ਵੀ ਇਹ ਬੰਗੀ ਦੀਪਾ ਪਿੰਡ, ਜ਼ਿਲ੍ਹਾ ਬਠਿੰਡਾ, ਵੀ ਜਨਮ ਦਿਨ ਹੋਵੇ, ਠੀਕ ਹੈ ਜੀ, ਉਹ ਜਨਮ ਦਿਨ ਆਪਣਾ ਜਿੱਦਾਂ ਘਰੇ ਬੰਦਾ ਸੈਲੀਬ੍ਰੇਟ ਕਰਦਾ, ਕੇਕ ਕੱਟਦਾ ਹਨਾ, ਖਾਣ ਪੀਣ ਕਰਦਾ, ਉਹ ਚੀਜ਼ ਨਹੀਂ ਹੁੰਦੀ।
ਹਾਂਜੀ। ਹਾਂਜੀ ਹਾਂਜੀ। ਠੀਕ ਹੈ।
ਹੁਣ ਉਹ ਮਤਲਬ ਕਿ ਵੀ ਉਹ ਸਾਨੂੰ ਦੱਸਦੇ ਨੇ ਵੀ ਸਾਡਾ ਇਦਾਂ ਵੀ ਸਾਡੇ ਕਿਸੇ ਬੱਚੇ ਦਾ ਜਾਂ ਕਿਸੇ ਦਾ ਜਨਮ ਦਿਨ ਆ ਤੇ ਅਸੀਂ ਮਨਾਉਣਾ ਤੇ ਗਰਾਊਂਡ ਦੇ ਬੱਚਿਆਂ ਨਾਲ ਮਨਾਉਣਾ, ਵੀ ਤੁਸੀਂ ਸਾਨੂੰ ਦੱਸੋ ਕਿ।
ਹਾਂਜੀ। ਹਾਂ। ਗਰਾਊਂਡ 'ਚ ਆ ਗਏ।
ਕੋਈ ਮੇਜਰ ਸੱਟ ਆਉਂਦੀ ਹੈ ਬੱਚੇ ਦੇ, ਤੇ ਠੀਕ ਆ, ਅਸੀਂ ਇੱਕ ਸੋਚ ਲੈ ਕੇ ਚੱਲੇ ਹਾਂ।
ਹਾਂਜੀ।
ਬਾਈ ਜਸਪਾਲ ਨਾਲ ਗੱਲ ਕੀਤੀ, ਸਰਪੰਚ ਸਾਹਿਬ ਨਾਲ ਗੱਲ ਕੀਤੀ ਕਿ ਇਹਨਾਂ ਦਾ ਅਸੀਂ ਬੀਮਾ
ਹਾਂਜੀ ਹਾਂਜੀ। ਅਕਸਰ ਪੰਜਾਬ ਦੇ ਨੌਜਵਾਨਾਂ ਤੇ ਜਾਂ ਲੋਕਾਂ ਤੇ ਇਹ ਤੋਹਮਤ ਲੱਗਦੀ ਰਹੀ ਹੈ ਕਿ ਜਿਹੜੀ ਪੰਜਾਬ ਦੀ ਪਨੀਰੀ ਆ ਉਹ ਨਸ਼ਿਆਂ ਵੱਲ ਤੁਰ ਚੱਲੀ ਹੈ। ਤਾਂ ਇਹ ਜਿਹੜੀ ਗੱਲ ਹੈ ਹਰੇਕ ਨੌਜਵਾਨ ਤੇ ਜਾਂ ਹਰੇਕ ਬੱਚੇ ਤੇ ਲਾਗੂ ਆਪਾਂ ਨਹੀਂ ਕਰ ਸਕਦੇ ਜਾਂ ਪਿੰਡ ਤੇ ਲਾਗੂ ਨਹੀਂ ਕਰ ਸਕਦੇ। ਤਾਂ ਬਠਿੰਡਾ ਜ਼ਿਲ੍ਹੇ ਦੇ ਵਿੱਚ ਵਸਦਾ ਪਿੰਡ ਦੀਪਾ ਬੰਗੀ ਦੇ ਇਹ ਨੌਜਵਾਨਾਂ ਨੇ ਗਲਤ ਸਾਬਤ ਕਰ ਦਿੱਤੀ ਹੈ, ਜਿੱਥੋਂ ਕਿ ਆਪਦੀ ਲਗਨ ਨਾਲ ਤੇ ਆਪਦੀ ਮਿਹਨਤ ਨਾਲ ਤੇ ਪਿੰਡ ਦੇ ਸਹਿਯੋਗੀਆਂ ਦੇ ਨਾਲ ਤਾਂ ਇਹ ਬੱਚਿਆਂ ਨੂੰ ਟ੍ਰੇਨਿੰਗ ਫ੍ਰੀ ਦੇ ਵਿੱਚ ਜਿਹੜੀ ਕਰਾ ਰਹੇ ਆ, ਤਾਂ ਫੁੱਲ ਡਾਈਟ ਦੇ ਰਹੇ ਆ। ਤਾਂ ਆਜੋ ਆਪਾਂ ਬਾਈਆਂ ਨਾਲ ਕਰਦੇ ਹਾਂ ਗੱਲ ਤੇ ਤੁਹਾਨੂੰ ਦੱਸਦੇ ਹਾਂ ਵੀ ਇਹ ਕਿੱਦਾਂ ਦਾ ਸ਼ੁਰੂ ਕੀਤਾ ਤਾਂ ਕੀ ਇਹਨਾਂ ਨੇ ਚਲਾਇਆ ਤੇ ਕੀ ਸੋਚ ਰਹੇ ਆ। ਤਾਂ ਚਲੋ ਬਾਈ ਜੀ, ਤੁਹਾਡਾ ਪਹਿਲਾਂ ਤਾਂ sports and fitness guide channel ਤੇ ਪਹੁੰਚਣ ਤੇ ਤੁਹਾਡਾ ਨਿੱਘਾ ਸਵਾਗਤ ਕੀਤਾ ਜਾਂਦਾ। ਤਾਂ ਤੁਸੀਂ ਸਾਨੂੰ ਸਭ ਤੋਂ ਪਹਿਲਾਂ ਆਪਦੇ ਬਾਈ ਨਾਮ ਦੱਸ ਦਿਓ, ਤੁਹਾਡੇ ਕੀ ਨਾਮ ਹੈ?
ਸਤਿ ਸ਼੍ਰੀ ਅਕਾਲ ਬਾਈ ਜੀ, ਮੇਰਾ ਨਾਮ ਗਗਨਦੀਪ ਕਬੱਡੀ ਕੋਚ।
ਹਾਂਜੀ।
ਮੇਰੇ ਵੱਲੋਂ ਤੇ ਮੇਰੀ ਪੂਰੀ ਟੀਮ ਜਸਪਾਲ ਬਾਬਾ, ਨਿੰਮਾ ਫੌਜੀ, ਜਿੰਨੇ ਵੀ ਐਨ ਆਰ I ਭਰਾ ਸਪੋਰਟਸ ਐਂਡ ਗਾਈਡੈਂਸ ਚੈਨਲ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ।
ਅੱਛਾ ਅੱਛਾ। ਪਾਲ ਬਾਬਾ ਜੀ, ਤੁਹਾਡਾ ਵੀ ਨਿੱਘਾ ਸਵਾਗਤ ਕੀਤਾ ਜਾਂਦਾ। ਤਾਂ ਇਹ ਤੁਸੀਂ ਜਿਹੜਾ ਉਪਰਾਲਾ ਸ਼ੁਰੂ ਕੀਤਾ, ਐਡਾ ਸੋਹਣਾ ਉਪਰਾਲਾ ਜਿਹੜਾ ਪੰਜਾਬ ਦੀ ਧਰਤੀ ਤੇ ਕੀਤਾ, ਤਾਂ ਇਹ ਤੁਹਾਡੀ ਸੋਚ ਦੇ ਵਿੱਚ ਕਿਵੇਂ ਆਇਆ?
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਫੌਜੀ ਫਿਜ਼ੀਕਲ ਫਿਟ ਅਕੈਡਮੀ ਵੱਲੋਂ ਸਾਰੇ ਬੱਚਿਆਂ ਵੱਲੋਂ ਆਪ ਜੀ ਨੂੰ ਜੀ ਆਇਆਂ ਨੂੰ ਕਿਹਾ ਜਾਂਦਾ। ਇਹ ਉਪਰਾਲਾ ਜੀ ਇਹ ਬਾਈ ਆ ਗਗਨ, ਤੇ ਅੱਜ ਤੋਂ ਤਕਰੀਬਨ ਦੋ ਸਾਲ ਪਹਿਲਾਂ ਇਹਨਾਂ ਨੇ ਅੱਠ ਤੋਂ ਦਸ ਜਵਾਕਾਂ ਤੋਂ ਸ਼ੁਰੂ ਕੀਤਾ ਸੀਗਾ, ਉਹਨਾਂ ਨੂੰ ਗੇਮ ਕਰਾਉਂਦੇ ਹੁੰਦੇ ਸੀ ਕਬੱਡੀ।
ਹਾਂਜੀ ਹਾਂਜੀ।
ਤੇ ਉਸ ਤੋਂ ਬਾਅਦ ਅਸੀਂ ਇਹਨਾਂ ਨਾਲ ਬਾਈ ਜੀ ਨਾਲ ਜੁੜੇ, ਮੈਂ ਤੇ ਨਿੰਮਾ ਫੌਜੀ ਇੱਕ ਮੁੰਡਾ ਹੋਰ ਆ, ਉਹ ਇਸ ਟਾਈਮ ਡਿਊਟੀ ਕਰ ਰਿਹਾ ਜੰਮੂ 'ਚ। ਤੇ ਫਿਰ ਅਸੀਂ ਇਹਨਾਂ ਦੇ ਨਾਲ ਜੁੜੇ। ਉਸ ਤੋਂ ਬਾਅਦ ਅਸੀਂ ਦਾ ਵੀਡੀਓ ਬਣਾ ਕੇ ਤੇ ਅਸੀਂ ਵਾਇਰਲ ਕਰਤੀ WhatsApp ਗਰੁੱਪਾਂ 'ਚ। ਫਿਰ ਹੌਲੀ ਹੌਲੀ ਸਾਡੇ ਪਿੰਡ ਦੇ ਬੱਚੇ ਇੱਥੇ ਆਉਣਾ ਸਟਾਰਟ ਕਰਤਾ।
ਠੀਕ।
ਇੱਥੇ ਤਕਰੀਬਨ ਉਸ ਤੋਂ ਬਾਅਦ ਫਿਰ ਪੈਂਤੀ ਚਾਲੀ ਤੇ ਤਕਰੀਬਨ ਇਸ ਟਾਈਮ ਸੱਠ ਸੱਤਰ ਦੇ ਕਰੀਬ ਬੱਚੇ ਆ।
ਹੂੰ।
ਤੇ ਵਧੀਆ ਪਿੰਡ ਦਾ ਵੀ ਸਾਥ ਮਿਲ ਰਿਹਾ। ਉਸ ਤੋਂ ਬਾਅਦ ਹਾਂਜੀ ਹਾਂ, ਪਿੰਡ ਦਾ ਵਧੀਆ ਐਨ ਆਰ I ਬੰਦੇ ਆ ਜਿਹੜੇ, ਉਹਨਾਂ ਦਾ ਸਹਿਯੋਗ ਬਹੁਤ ਜ਼ਿਆਦਾ ਆ।
ਤਾਂ ਬਹੁਤ ਸੋਹਣੀ ਗੱਲ ਹੈ।
ਪਿੰਡ ਦੀ ਗ੍ਰਾਮ ਪੰਚਾਇਤ ਉੱਦਾਂ ਵੀ ਸਾਰੇ ਪਿੰਡ ਦਾ ਬਹੁਤ ਸਾਥ ਆ। ਤਕਰੀਬਨ ਆਪਣੇ ਕੋਲੇ ਇਹ ਆਪਣੇ ਪਿੰਡ ਦੇ ਬੱਚੇ ਆ ਤੇ ਨਾਲ ਰਘੂ ਬੰਗੀ ਪਿੰਡ ਆ, ਉੱਥੋਂ ਦੇ ਵੀ ਕੁਝ ਬੱਚੇ ਆਉਂਦੇ ਆ ਤੇ ਸਾਰਾ ਇਹ ਫ੍ਰੀ ਤਿਆਰੀ ਕਰਵਾਈ ਜਾਂਦੀ ਆ। ਬਾਕੀ
ਤੇ ਉਹ, ਅ, ਗਗਨ ਕੋਚ ਸਾਹਿਬ, ਅ, ਤੁਸੀਂ ਕੋਚ ਸਾਹਿਬ ਬਾਬਾ ਕੋਚ ਸਾਹਿਬ ਜੀ ਨੇ ਦੱਸਿਆ ਵੀ ਸਭ ਤੋਂ ਪਹਿਲਾਂ ਤੁਸੀਂ ਸਟਾਰਟ ਕੀਤਾ ਦੋ ਸਾਲ ਤੋਂ ਕਬੱਡੀ ਤੋਂ।
ਹਾਂਜੀ ਹਾਂਜੀ।
ਤਾਂ ਆਪਣੇ ਪੰਜਾਬ ਦੇ ਵਿੱਚ ਜਿਹੜੀ ਮਾਂ ਖੇਡ ਕਬੱਡੀ ਕਹੀ ਜਾਂਦੀ ਹੈ, ਤਾਂ ਤੁਸੀਂ ਕਬੱਡੀ ਦੇ ਵਿੱਚ ਛੋਟੀ ਪਨੀਰੀ ਤਿਆਰ ਕਰ ਰਹੇ ਹੋ ਜਾਂ ਕੋਈ ਵੱਡੇ ਬੱਚੇ ਜੀ?
ਬਾਈ ਸਟਾਰਟਿੰਗ ਅਸੀਂ ਮੈਂ ਸੱਤ ਅੱਠ ਬੱਚਿਆਂ ਤੋਂ ਕੀਤੀ ਸੀਗੀ ਤੇ ਬਾਈ ਜਸਪਾਲ ਨਿੰਮਾ ਫੌਜੀ ਇਹ ਸਾਡੇ ਨਾਲ ਜੁੜੇ।
ਹਾਂਜੀ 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 ਹਾਂਜੀ।
ਤੇ ਨਿਰਾ ਬਾਈ ਸਾਡਾ ਮਕਸਦ ਕਬੱਡੀ ਖਿਡਾਉਣਾ ਵੀ ਨਹੀਂ, ਇਹਨਾਂ ਨੂੰ ਫਿਜ਼ੀਕਲ ਫਿੱਟ ਕਰਨਾ ਤੇ ਅੱਗੇ ਕਾਮਯਾਬ ਹੋਣ ਇਹ ਆਰਮੀ 'ਚ ਕਿਸੇ ਵੀ ਡਿਫੈਂਸ ਮਹਿਕਮੇ 'ਚ ਜਾਣ ਤੇ ਆਪਦੀਆਂ ਮੱਲਾਂ ਮਾਰਨ।
ਠੀਕ ਹੈ। ਕੱਟ ਕਰਨਾ ਠੀਕ ਠੀਕ ਠੀਕ
ਕਬੱਡੀ ਦਾ ਸਾਡਾ ਮੰਨ ਕੇ ਚੱਲੋ ਇੱਕ ਜਰੀਆ ਸੀ ਬਾਈ ਜੀ।
ਠੀਕ।
ਤੇ ਹੁਣ ਕਬੱਡੀ ਦੀਆਂ ਕਈ ਟੀਮਾਂ ਖੇਡਦੀਆਂ ਸਾਡੇ ਕੋਲ, ਕੁੜੀਆਂ ਦੀਆਂ ਟੀਮਾਂ ਨੇ ਦੋ, ਸਤਾਈ ਕਿਲੋ ਮੁੰਡੇ ਖੇਡਦੇ ਨੇ, ਪੈਂਤੀ ਕਿਲੋ ਵਾਲੇ ਨੇ, ਪੰਤਾਲੀ ਕਿਲੋ ਵਾਲੇ ਨੇ, ਅਠਵੰਜਾ ਕਿਲੋ ਦੀ ਟੀਮ ਬਣਦੀ ਹੈ ਬਾਈ ਸਾਡੀ।
ਠੀਕ ਹੈ।
ਤੇ ਟੂਰਨਾਮੈਂਟ ਹੋ ਕੇ ਪਿੱਛੇ ਪਿਛਲੇ ਮਾਰਚ ਮਹੀਨੇ 'ਚ ਟੂਰਨਾਮੈਂਟ ਹੋ ਕੇ ਵਧੀਆ ਨਿਬੜਿਆ, ਪਿੰਡ ਨੇ ਪੂਰਾ ਸਹਿਯੋਗ ਦਿੱਤਾ, ਬਹੁਤ ਵਧੀਆ ਸਹਿਯੋਗ ਆ ਬਾਈ ਸਾਡੇ ਪਿੰਡ ਦਾ।
ਹਾਂਜੀ।
ਐਨ ਆਰ I ਭਰਾ ਨੇ, ਉਹਨਾਂ ਦਾ ਬਹੁਤ ਵਧੀਆ ਸਹਿਯੋਗ ਹੈ। ਤੇ ਇਹ ਪਲੇਅਰਾਂ ਨੂੰ ਬਈ ਕਬੱਡੀ ਦੇ ਨਾਲ ਨਾਲ ਅਸੀਂ ਮੈਂਟਲੀ ਮੰਨ ਕੇ ਚਲੋ ਵੀ ਉਹ ਵੀ ਤਿਆਰ ਕਰਦੇ ਹਾਂ ਕਿ ਅਗਲਾ ਸਮਾਂ ਗੁਜ਼ਰਨ ਵਾਲਾ ਜਿਹੜਾ ਇਹਨਾਂ ਦਾ ਉਹ ਬਹੁਤ ਵਧੀਆ ਗੁਜ਼ਰੇ।
ਬਹੁਤ ਸੋਹਣਾ।
ਹਾਂ
ਤੇ ਇੱਕ ਜਿੱਦਾਂ ਆਪਾਂ ਕਹਿ ਰਹੇ ਹਾਂ ਵੀ ਜਿਵੇਂ ਹੁਣ ਪੰਜਾਬ ਪੁਲਿਸ ਦੇ ਵਿੱਚ ਪੋਸਟਾਂ ਦੀ ਜੇ ਐਗਜ਼ਾਮ ਸਟਾਰਟ ਹੋ ਗਏ ਤਾਂ ਉਹਨਾਂ ਦੇ ਫਿਜ਼ੀਕਲ ਲਈ ਅਗਲਾ ਪ੍ਰੈਕਟਿਸ ਕਰਨਾ ਚਾਹੁੰਦਾ ਜਾਂ ਆਰਮੀ ਲਈ, ਤਾਂ ਤੁਸੀਂ ਉੱਦਾਂ ਦੀ ਪ੍ਰੈਕਟਿਸ ਵੀ ਇੱਥੇ ਕਰਾ ਰਹੇ ਹੋਗੇ?
ਹਾਂਜੀ ਬਾਈ ਜੀ, ਸਾਡੇ ਕੁਝ ਰੂਲ ਨੇ, ਮੰਨ ਕੇ ਚਲੋ ਇੱਥੇ ਕੋਈ ਵੀ ਆ ਸਕਦਾ, ਕਿਸੇ ਵੀ ਪਿੰਡ ਦਾ ਆ ਸਕਦਾ, ਪਰ ਸਾਡੇ ਰੂਲ ਫੋਲੋ ਕਰਨੇ ਜ਼ਰੂਰੀ ਨੇ।
ਹਾਂਜੀ। ਠੀਕ ਹੈ।
ਸਾਡੇ ਕੋਲ ਚਾਲੀ ਤੋਂ ਪੰਤਾਲੀ ਦੇ ਕਰੀਬ ਕੁੜੀਆਂ ਖੇਡਦੀਆਂ ਨੇ ਤੇ ਚਾਲੀ ਪੰਤਾਲੀ ਮੁੰਡੇ ਨੇ।
ਹਾਂਜੀ
ਤੇ ਕੋਈ ਵੀ ਕੁੜੀ ਨੇ ਕਿਸੇ ਨੇ ਤਿਆਰੀ ਕਰਨੀ ਆਪਣੇ ਨੇੜੇ ਨੇੜੇ ਪਿੰਡ ਦੇ ਤਾਂ ਆ ਸਕਦੇ ਨੇ, ਕੋਈ ਮੁੰਡਾ ਹੈ, ਪਰ ਸਾਡੇ ਰੂਲ ਆ ਜਿਹੜੇ ਬਾਈ ਜੋ ਫੋਲੋ ਜ਼ਰੂਰ ਕਰਨੇ ਪੈਣਗੇ।
ਹਾਂਜੀ ਹਾਂਜੀ। ਠੀਕ ਹੈ। ਤਾਂ ਇੱਕ ਵਾਰੀ ਤੁਸੀਂ ਸਾਨੂੰ ਰੂਲ ਦਾ ਚਾਨਣਾ ਪਾ ਸਕਦੇ ਹੋ ਵੀ ਤੁਹਾਡੇ ਕੀ ਰੂਲ ਆ, ਤਾਂ ਜਾਂ ਬੱਚੇ ਸੁਣ ਦੇਖਣ ਵਾਲੇ ਉਹ ਵੀ ਆ ਤਾਂ ਸੁਣ ਸਕਣ ਤੇ ਫੋਲੋ ਕਰਨ ਦੀ ਕੋਸ਼ਿਸ਼ ਕਰਨ ਹੁਣ।
ਹਾਂ ਹਾਂ ਇੱਕ ਤਾਂ ਬਾਈ ਹੁੱਲੜਬਾਜੀ ਬਿਲਕੁਲ ਪਸੰਦ ਨਹੀਂ, ਠੀਕ ਹੈ। ਇੱਕ ਮੋਬਾਈਲ ਫੋਨ ਆ ਜਿਹੜਾ ਉਹ ਕਿਸੇ ਪਲੇਅਰ ਨੂੰ ਅਲਾਉਡ ਨਹੀਂ, ਇਹ ਤਾਂ ਹਜੇ ਹਾਂ ਇਹ ਤਾਂ ਗਰਾਊਂਡ ਦੇ ਵਿੱਚ ਬਾਈ ਜੀ।
ਠੀਕ ਹੈ ਬਾਈ। ਠੀਕ ਹੈ। ਗਰਾਊਂਡ ਦੇ ਵਿੱਚ ਮੋਬਾਈਲ ਫੋਨ। ਠੀਕ ਹੈ।
ਹਾਂ ਇੱਕ ਨਿਯਮ ਨੇ ਬਾਈ ਜੀ, ਜਿਵੇਂ ਕੋਈ ਆਊਟਸਾਈਡਰ ਨਾਲ ਨਹੀਂ ਕੋਈ ਲਿਆ ਸਕਦਾ। ਹੁਣ ਸਾਡੇ ਪਲੇਅਰ ਆਉਂਦੇ ਨੇ ਬਾਈ, ਆਪਣੇ ਬੈਗ ਕਿੱਟਾਂ ਜੋ ਵੀ ਸਮਾਨ ਆਪਦਾ ਹੁੰਦਾ ਨਾਲ ਲੈ ਕੇ ਆਉਂਦੇ ਨੇ, ਕੋਈ ਬੰਦਾ ਆਊਟਸਾਈਡਰ ਨਹੀਂ ਆਉਂਦਾ ਬਾਈ।
ਠੀਕ ਹੈ। ਹਾਂਜੀ।
ਸਾਡੇ ਮੰਨ ਕੇ ਚਲੋ ਅਸੀਂ ਵੀ ਇੱਥੇ ਵਜੂਦ ਰੱਖਦੇ ਹਾਂ ਕਿ ਸਾਡੇ ਪਿੰਡ ਦੇ ਲੋਕ ਸਾਥ ਦਿੰਦੇ ਆ ਬਾਈ।
ਠੀਕ ਹੈ।
ਕੋਈ ਵੀ ਮੰਨ ਕੇ ਚਲੋ ਵੀ ਆਊਟਸਾਈਡਰ ਆ ਜਿਹੜਾ ਸਾਡੇ ਪਿੰਡ ਦਾ ਵੀ ਜਿਹੜਾ ਮੰਨ ਕੇ ਚਲੋ ਨਾਲ ਕਿਸੇ ਨੂੰ ਲੈ ਕੇ ਨਹੀਂ ਆਉਂਦਾ।
ਜ਼ਰੂਰ। ਹਾਂਜੀ। ਅੱਛਾ ਅੱਛਾ।
ਬਸ ਆਹੀ ਰੂਲ ਨੇ ਬਾਈ ਜੀ ਵੀ ਹੁੱਲੜਬਾਜੀ ਬਿਲਕੁਲ ਪਸੰਦ ਨਹੀਂ ਇੱਥੇ, ਤੇ ਫੋਨ ਨਹੀਂ ਅਲਾਉਡ ਬਾਈ ਜੀ।
ਠੀਕ ਹੈ ਠੀਕ। ਬਿਲਕੁਲ ਨਹੀਂ। ਅੱਛਾ ਅੱਛਾ।
ਤੇ ਬਸ ਆਪਦਾ ਪ੍ਰੈਕਟਿਸ ਲਈ ਆਏ ਆ, ਪ੍ਰੈਕਟਿਸ ਕਰਕੇ ਜਾਓ ਬਸ, ਤੀਜਾ ਕੰਮ ਨਹੀਂ ਇੱਥੇ ਬਾਈ ਦੂਜਾ ਕੋਈ।
ਠੀਕ। ਤੇ ਇੱਕ ਬਾਬਾ ਜੀ, ਜਿਵੇਂ ਆਪਾਂ ਦੇਖ ਰਹੇ ਹਾਂ ਕਿ ਜੋ ਲਾਈਟਿੰਗ ਦਾ ਪ੍ਰਬੰਧ ਬਹੁਤ ਸੋਹਣਾ ਆਪਣੇ ਇਹਦੇ ਵਿੱਚ ਗਰਾਊਂਡ ਦੇ ਵਿੱਚ, ਤਾਂ ਬਹੁਤ ਵਧੀਆ ਲਾਈਟਿੰਗ, ਤਾਂ ਇਹ ਪਿੰਡ ਦੇ ਸਹਿਯੋਗ ਨਾਲ ਹੀ ਇਹ ਹੋਇਆ ਕਿ ਤੁਸੀਂ ਆਪ ਨੇ ਖੁਦ ਕੀਤਾ ਜੀ?
ਹਾਂਜੀ ਹਾਂਜੀ, ਇਹ ਸਾਰਾ ਕੁਝ ਇਹ ਲਾਈਟਾਂ ਦੇਖ ਰਹੇ ਹੋ ਜਾਂ ਇਹ ਆਪਟੀਕਲ ਲੱਗੇ ਹੋਏ ਆ, ਠੀਕ ਹੈ, ਇਹ ਸਾਰਾ ਪਿੰਡ ਦੇ ਸਹਿਯੋਗ ਨਾਲ ਹੀ ਆ, ਕੁਛ ਕੁ ਐਨ ਆਰ I ਭਰਾ ਨੇ ਤੇ ਉਹਨਾਂ ਵੱਲੋਂ ਜਿੱਦਾਂ ਉਹ ਸਾਨੂੰ ਕਹਿੰਦੇ ਆ ਵੀ ਤੁਹਾਨੂੰ ਕੋਈ ਚੀਜ਼ ਦੀ ਜ਼ਰੂਰਤ ਆ ਤੇ ਸਾਨੂੰ ਦੱਸੋ, ਤੇ ਅਸੀਂ ਕੋਈ ਚੀਜ਼ ਦੀ ਜ਼ਰੂਰਤ ਹੋਵੇ ਉਹਨਾਂ ਨੂੰ ਦੱਸਦੇ ਆ ਤੇ ਸਾਨੂੰ ਮਨਾ ਨਹੀਂ ਕਰਦੇ।
ਹਾਂਜੀ ਹਾਂਜੀ ਹਾਂਜੀ। ਅੱਛਾ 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 ਅੱਛਾ। ਹਾਂਜੀ ਹਾਂਜੀ ਹਾਂਜੀ। ਹਮ,
ਇਹ ਲਾਈਟਾਂ ਦਾ ਪ੍ਰਬੰਧ ਹੈ, ਇਹ ਸਾਰਾ ਐਨ ਆਰ I ਭਰਾਵਾਂ ਦੇ ਸਹਿਯੋਗ ਨਾਲ ਹੀ ਹੋਇਆ। ਬਾਕੀ ਇੱਕ ਚੀਜ਼ ਸਭ ਤੋਂ ਵੱਡੀ ਹੋਰ ਹੈ ਵੀ ਜਿੱਦਾਂ ਸਾਡੇ ਪਿੰਡ ਦੇ ਵਿੱਚ ਇਹ ਸਿਸਟਮ ਹੁਣ ਮਤਲਬ ਕਿ ਲੜੀ ਹੁਣ ਸਾਰੀ ਚੱਲ ਪਈ ਵੀ ਜਨਮ ਦਿਨ ਹੋਵੇ, ਠੀਕ ਹੈ ਜੀ, ਉਹ ਜਨਮ ਦਿਨ ਆਪਣਾ ਜਿੱਦਾਂ ਘਰੇ ਬੰਦਾ ਸੈਲੀਬ੍ਰੇਟ ਕਰਦਾ, ਕੇਕ ਕੱਟਦਾ ਹਨਾ, ਖਾਣ ਪੀਣ ਕਰਦਾ, ਉਹ ਚੀਜ਼ ਨਹੀਂ ਹੁੰਦੀ।
ਹਾਂਜੀ ਹਾਂਜੀ ਹਾਂਜੀ। ਠੀਕ ਹੈ।
ਹੁਣ ਉਹ ਮਤਲਬ ਕਿ ਵੀ ਉਹ ਸਾਨੂੰ ਦੱਸਦੇ ਨੇ ਵੀ ਸਾਡਾ ਇੱਦਾਂ ਵੀ ਸਾਡੇ ਕਿਸੇ ਬੱਚੇ ਦਾ ਜਾਂ ਕਿਸੇ ਦਾ ਜਨਮ ਦਿਨ ਆ, ਤੇ ਅਸੀਂ ਮਨਾਉਣਾ ਤੇ ਗਰਾਊਂਡ ਦੇ ਬੱਚਿਆਂ ਨਾਲ ਮਨਾਉਣਾ, ਵੀ ਤੁਸੀਂ ਸਾਨੂੰ ਦੱਸੋ ਕਿਸ ਚੀਜ਼ ਇਹਨਾਂ ਦੀ ਡਾਈਟ ਦੇ ਮੁਤਾਬਕ ਉਹਨਾਂ ਨੂੰ ਜਿਹੜੀ ਇਹਨਾਂ ਨੂੰ ਡਾਈਟ ਦੇ ਵਿੱਚ ਚੀਜ਼ ਚਾਹੀਦੀ ਹੈ, ਉਹ ਚੀਜ਼ ਅਸੀਂ ਉਹਨਾਂ ਨੂੰ ਦੱਸ ਦਿੰਨੇ ਆ।
ਹਾਂਜੀ। ਹਾਂ। ਗਰਾਊਂਡ 'ਚ ਆ ਗਏ। ਅੱਛਾ।
ਉਹ ਸਾਨੂੰ ਇੱਥੇ ਲਿਆ ਦਿੰਦੇ ਆ ਤੇ ਇੱਥੇ ਹੀ ਬਰਥਡੇ ਮਨਾ ਕੇ ਜਾਂਦੇ ਆ।
ਚੇਂਜ ਬੋਲਦਾ ਕਰ।
ਤੇ ਇੱਕ ਜਿਹੜੀ ਆਪਣੀ ਤੁਸੀਂ ਡਾਈਟ ਦੀ ਗੱਲ ਦੱਸੀ ਹੈ, ਤਾਂ ਸਭ ਤੋਂ ਪਹਿਲਾਂ ਤਾਂ ਪਿੰਡ ਦੀ ਬਹੁਤ ਸ਼ਲਾਘਾਯੋਗ ਗੱਲ ਹੈ ਵੀ ਜਿਹੜਾ ਕਿ ਇੰਨਾ ਉੱਪਰ ਚੱਕ ਰਿਹਾ ਕੰਮ ਨੂੰ, ਨੌਜਵਾਨਾਂ ਨੂੰ ਸਾਂਭ ਰਿਹਾ, ਨਵੀਂ ਪਨੀਰੀ ਨੂੰ ਸਾਂਭ ਰਿਹਾ, ਗਰਾਊਂਡ ਨਾਲ ਜੋੜ ਰਿਹਾ।
ਹਾਂਜੀ
ਇਹ ਪਹਿਲੀ ਗੱਲ ਤਾਂ ਹਰੇਕ ਪਿੰਡ ਨੂੰ ਕਰਨਾ ਚਾਹੀਦਾ ਜੀ।
ਹਾਂਜੀ ਹਾਂ।
ਠੀਕ ਹੈ, ਤਾਂ ਜਿਹੜਾ ਬਰਥਡੇ ਇੱਥੇ ਆਪਣਾ ਸੈਲੀਬ੍ਰੇਟ ਕਰਦੇ ਆ, ਉਹ ਉਦੋਂ ਵੀ ਸੋਹਣੀ ਗੱਲ ਹੈ, ਬਹੁਤ ਚੰਗੀ ਸੋਚ ਹੈਗੀ। ਤੇ ਇੱਕ ਅਸੀਂ ਪਿੱਛੇ ਜੇ ਆਏ ਸੀਗੇ ਤਾਂ ਤੁਸੀਂ ਮਤਲਬ ਕਿ ਇੱਕ ਫਿਟਨੈਸ ਕੈਂਪ ਵੀ ਇੱਥੇ ਲਵਾਇਆ ਸੀਗਾ।
ਹਾਂਜੀ, ਉਹ ਹਰ ਡਾਕਟਰ ਹਰਮਿੰਦਰ ਸਿੰਘ ਦੁੱਲੋਵਾਲ ਆਏ ਸੀ ਆਪਣੇ।
ਹਾਂਜੀ, ਉਹ ਆਪ ਹਾਂਜੀ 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 ਹਾਂਜੀ
ਉਹਨਾਂ ਨੇ ਇੰਸਟਾ ਤੇ ਮੈਂ ਵੀਡੀਓ ਉਹਨਾਂ ਨੂੰ ਟੈਗ ਕਰਦਾ ਰਹਿੰਦਾ ਸੀ, ਜਿਹੜਾ ਆਪਣਾ ਪੇਜ ਬਣਿਆ ਫੌਜੀ ਫਿਜ਼ੀਕਲ ਅਕੈਡਮੀ, ਤੇ ਉਹਨਾਂ ਨੇ ਵੀਡੀਓ ਚੈੱਕ ਕੀਤੀਆਂ, ਫਿਰ ਮੈਨੂੰ ਮੈਸੇਜ ਕੀਤਾ ਇੱਕ ਦਿਨ, ਕਹਿੰਦੇ ਵੀ ਤੁਸੀਂ ਕਿੱਥੇ ਹੋ, ਕਿਹੜੇ ਡਿਸਟ੍ਰਿਕਟ ਚ ਆ ਇਹ?
ਹਾਂਜੀ ਹਾਂਜੀ ਠੀਕ ਹੈ। ਹਾਂਜੀ
ਤੇ ਮੈਂ ਕਿਹਾ ਵੀ ਇਹ ਦੀਪਾ ਪਿੰਡ, ਜ਼ਿਲ੍ਹਾ ਬਠਿੰਡਾ। ਕਹਿੰਦੇ ਵੀ ਅਸੀਂ ਤੁਸੀਂ ਕਿੰਨੇ ਪੈਸੇ ਲੈਂਦੇ ਹੋ, ਵੀ ਮਤਲਬ ਕਿ ਤਿਆਰੀ ਕਰਵਾਉਣੇ ਹੋ? ਮੈਂ ਕਿਹਾ ਨਹੀਂ ਜੀ, ਇਹ ਫ੍ਰੀ ਕੈਂਪ ਆ, ਫ੍ਰੀ ਤਿਆਰੀ ਕਰਵਾਈ ਜਾਂਦੀ ਆ।
ਹਾਂਜੀ ਹਾਂਜੀ।
ਪੰਜ ਸਾਲ ਤੋਂ ਲੈ ਕੇ ਸੋਲਾਂ ਸਤਾਰਾਂ ਸਾਲ ਤੱਕ ਦੇ ਮੁੰਡੇ ਤੇ ਕੁੜੀਆਂ ਸਾਡੇ ਕੋਲੇ ਹੈਗੇ ਨੇ। ਉਹਨਾਂ ਨੂੰ ਮੈਂ ਦੱਸਿਆ, ਉਹ ਕਹਿੰਦੇ ਵੀ ਅਸੀਂ ਆਉਣਾ ਚਾਹੁੰਦੇ ਆ ਤੁਹਾਡੇ ਕੋਲੇ।
ਕਿਉਂਕਿ ਦੁੱਲੋਵਾਲ ਜੀ ਦਾ ਵੀ ਬਹੁਤ ਨਾਮ ਹੈ ਨਾ, ਇੰਟਰਨੈਸ਼ਨਲ ਪਲੇਅਰ ਤਿਆਰ ਕਰਦੇ ਆ ਬੋਡੀ ਬਿਲਡਿੰਗ ਦੇ ਵਿੱਚ, ਤਾਂ ਬਹੁਤ ਸੋਹਣਾ ਗਾਈਡ ਕਰਦੇ ਰਹਿੰਦੇ ਆ ਹਨਾ ਸੋਸ਼ਲ ਮੀਡੀਆ ਤੇ।
ਹਾਂਜੀ ਹਾਂ। ਹਾਂਜੀ
ਤਾਂ ਇੱਕ ਤੁਸੀਂ ਇੱਦਾਂ ਦੱਸ ਸਕਦੇ ਹੋ ਮਤਲਬ ਕਿ ਜਿੱਦਾਂ ਤੁਸੀਂ ਆਪਣੇ ਬੱਚੇ ਜਾਂ ਕੋਈ ਬਾਹਰ ਦਾ ਵੀ ਕੋਈ ਬੱਚਾ ਆਉਣਾ ਚਾਹੁੰਦਾ, ਮੰਨ ਲਓ ਰਾਮਾ ਮੰਡੀ ਤੇ ਲਾ ਲਓ ਜਾਂ ਕਿਤੇ ਬਠਿੰਡੇ ਤੋਂ ਹੋਰ ਸਾਈਡ ਤੋਂ ਹੋਰ ਡਿਸਟ੍ਰਿਕਟ ਤੋਂ ਤੁਸੀਂ ਤਿਆਰੀ ਕਰਾਉਂਦੇ ਹੋ, ਤਾਂ ਉਹਦੇ ਰਹਿਣ ਸਹਿਣ ਦਾ ਪ੍ਰਬੰਧ ਕੋਈ ਹੈ ਇੱਥੇ?
ਹਾਂਜੀ। ਨਹੀਂ, ਫਿਲਹਾਲ ਸਾਡੇ ਕੋਲੇ ਅਪ ਡਾਊਨ ਦਾ ਹੀ ਸਿਸਟਮ ਹੈ, ਜਿੱਦਾਂ ਰੂਗੂ ਬੰਗੀ ਤੋਂ ਵੀ ਆਉਂਦੇ ਆ ਬੱਚੇ ਤੇ ਪਿੱਛੇ ਜੇ ਸਖਲੱਦੀ ਤੋਂ ਵੀ ਆਉਂਦੀਆਂ ਸੀ ਕੁੜੀਆਂ।
ਅੱਛਾ ਜੀ। ਹਾਂਜੀ। ਠੀਕ ਹੈ।
ਤੇ ਰਹਿਣ ਦਾ ਆਪਣੇ ਕੋਲੇ ਫਿਲਹਾਲ ਹਜੇ ਕੋਈ ਪ੍ਰਬੰਧ ਨਹੀਂ ਹੈਗਾ। ਚਲੋ ਜਿੱਦਾਂ ਜਿੱਦਾਂ ਸਿਸਟਮ ਵੱਧਦਾ ਜਾਊਗਾ ਹਨਾ, ਤੇ ਉਹ ਅੱਗੇ ਰੱਬ ਦੀ ਰਜ਼ਾ ਹਨਾ, ਉਹ ਬਾਅਦ ਦਾ ਸਿਸਟਮ ਹੈ।
ਠੀਕ, ਹਾਂਜੀ ਹਾਂਜੀ, ਉਹ ਤਾਂ ਆ ਬਾਅਦ ਸਿਸਟਮ।
ਪਰ ਫਿਲਹਾਲ ਆਪਣੇ ਕੋਲ ਰਹਿਣ ਦਾ, ਹਾਂ ਅਪ ਡਾਊਨ ਕਰ ਸਕਦਾ ਕੋਈ ਤਿਆਰੀ ਲਾਉਣਾ ਚਾਹੁੰਦਾ ਹੋਵੇ, ਜਾਂ ਪਿੱਛੇ ਜੇ ਅਸੀਂ ਵੀਡੀਓ ਪਾਈ ਸੀ ਜਿੱਦਾਂ ਕੁੜੀਆਂ ਨੇ ਪੰਜਾਬ ਪੁਲਿਸ ਦੀ ਤਿਆਰੀ ਕਰਨੀ ਆ, ਤੇ ਵਰਕ ਸਾਰਾ ਜਿੱਦਾਂ ਵੀ ਮਤਲਬ ਕਿ ਅਸੀਂ ਖੁਦ ਵੀ ਆਰਮੀ ਦੇ ਕੈਂਪ ਲਾਏ ਹੋਏ ਆ, ਤੇ ਉਹ ਸਾਰਾ ਸ਼ਡਿਊਲ ਜਿਹੜਾ ਮਤਲਬ ਕਿ ਐਂਡ ਤੋਂ ਲੈ ਕੇ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਸਾਰਾ ਆਰਮੀ ਦੇ ਸ਼ਡਿਊਲ ਮੁਤਾਬਕ ਹੈ, ਪੀਟੀ ਹੈ, ਚਾਹੇ ਕੋਈ ਵੀ ਡਿਸਪਲਿਨ ਦੇ ਵਿੱਚ ਲਾ ਲਓ, ਠੀਕ ਹੈ, ਉਹ ਸਾਰਾ ਉਹਦੇ ਮੁਤਾਬਕ ਹੀ ਅਸੀਂ ਕਰਵਾਉਣੇ ਆ।
ਅੱਛਾ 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 ਅੱਛਾ। ਠੀਕ ਹੈ। ਠੀਕ। ਹਾਂਜੀ ਹਾਂਜੀ। ਕੋਈ ਵੀ ਕੰਮ ਲਾਏ। ਠੀਕ ਹੈ। ਹਾਂਜੀ ਹਾਂਜੀ ਹਾਂਜੀ। ਤੇ ਇੱਕ ਗਗਨ ਵੀਰੇ, ਤੁਸੀਂ ਇਹ ਤਾਂ ਦੱਸੋ ਵੀ ਜਿਹੜਾ ਆਪਣੇ ਵੀਰੇ ਨੇ ਗੱਲ ਦੱਸਤੀ ਵੀ ਸਾਰਾ ਪਿੰਡ ਸਹਿਯੋਗ ਦਿੰਦਾ, ਸੈਲੀਬ੍ਰੇਟ ਇੱਥੇ ਕਰਦੇ ਆ ਬਰਥਡੇ, ਤਾਂ ਡਾਈਟ ਲਿਆ ਕੇ ਦਿੰਦੇ ਆ, ਤਾਂ ਤੁਸੀਂ ਬੱਚਿਆਂ ਨੂੰ ਕਿੱਦਾਂ ਦੀ ਡਾਈਟ ਪ੍ਰੋਵਾਈਡ ਕਰਦੇ ਹੋ?
Harpreet ਬਾਈ, ਡਾਈਟ ਮੰਨ ਕੇ ਚਲੋ ਜਿਵੇਂ ਕਿ ਬਨਾਨਾ ਹੋ ਗਏ, ਠੀਕ ਹੈ, ਸਰਦਾਈ, ਠੀਕ ਹੈ, ਵਧੀਆ ਮੰਨ ਕੇ ਚਲੋ, ਤੇ ਚਨਾ ਚਾਟ ਚੱਲਦੀ ਸਾਡੇ ਜ਼ਿਆਦਾ ਫੇਮਸ ਹੈ ਵੀ ਬੱਚੇ ਜ਼ਿਆਦਾ ਪਸੰਦ ਕਰਦੇ ਆ ਹਨਾ।
ਹਾਂਜੀ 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 ਹਾਂਜੀ। ਠੀਕ ਹੈ। ਹਾਂਜੀ, ਪਸੰਦ ਕਰਦੇ ਆ।
ਜਿਹੜੀਆਂ ਵੀ ਹੈਲਦੀ ਚੀਜ਼ਾਂ ਨੇ ਸਾਰੀਆਂ ਉਹੀ ਚੀਜ਼ਾਂ ਇਸ ਗਰਾਊਂਡ ਤੋਂ ਆਉਂਦੀਆਂ ਬਾਈ, ਅਨਹੈਲਦੀ ਇੱਥੇ ਕੁਛ ਵੀ ਮੰਨ ਕੇ ਚਲੋ ਇਜਾਜ਼ਤ ਹੀ ਨਹੀਂ।
ਚੱਲਦੀ ਚੀਜ਼ਾਂ। ਅੱਛਾ ਅੱਛਾ ਅੱਛਾ। ਮੈਂ ਆਪ ਵੀ ਟਾਊਨਸ਼ਿਪ ਜਾਂਦਾ ਹੁੰਦਾ ਯਾਰ, ਅੱਜ ਗਿਆ ਨਹੀਂ ਯਾਰ, ਛੁੱਟੀ ਮਾਰ। ਠੀਕ ਹੈ। ਤੇ ਟਾਈਮਿੰਗ ਕੀ ਹੈ ਗਰਾਊਂਡ ਦੀ ਬਈ?
ਹਾਂ, ਟਾਈਮਿੰਗ ਬਾਈ ਜੀ ਹੈਗੀ ਹੈ ਪੰਜ ਵਜੇ ਤੋਂ ਲੈ ਕੇ, ਜਿਹੜੀਆਂ ਕੁੜੀਆਂ ਬਾਈ ਉਹਨਾਂ ਨੂੰ ਸੱਤ ਵਜੇ ਤੱਕ ਘਰੇ ਭੇਜਦੇ ਨੇ, ਮੁੰਡੇ ਆ ਸੱਤ ਤੋਂ ਲੈ ਕੇ ਸਾਢੇ ਅੱਠ ਵਜੇ ਤੱਕ, ਨੌ ਵਜੇ ਤੱਕ ਖੇਡਦੇ ਨੇ।
ਅੱਛਾ ਅੱਛਾ। ਠੀਕ ਹੈ। ਅੱਛਾ ਅੱਛਾ।
ਕਬੱਡੀ ਪ੍ਰੈਕਟਿਸ ਪ੍ਰੈਕਟਿਸ ਬਾਈ ਸਾਡੀ ਵੀਹ ਮਿੰਟ ਰਨਿੰਗ ਲਾਉਣੇ ਆ, ਪੰਤਾਲੀ ਮਿੰਟ ਸਰਕਲ ਵਾਲੀਆਂ ਐਕਸਰਸਾਈਜ਼ਾਂ, ਉਸ ਤੋਂ ਬਾਅਦ ਕਬੱਡੀ ਨਾਲ ਰਿਲੇਟਡ ਜਿਹੜੀਆਂ ਐਕਸਰਸਾਈਜ਼ਾਂ ਹੁੰਦੀਆਂ ਉਹ ਲਵਾਉਣੇ ਆ।
ਖੇਡਦੇ ਇੱਥੇ। ਅੱਛਾ ਅੱਛਾ। ਅੱਛਾ। ਅੱਛਾ ਅੱਛਾ। ਅੱਛਾ ਅੱਛਾ ਅੱਛਾ। ਅੱਛਾ
ਫਿਰ ਬਾਈ ਪਹਿਲਾਂ ਕੁੜੀਆਂ ਖੇਡਦੀਆਂ ਨੇ, ਛੋਟੇ ਬੱਚੇ ਖੇਡਦੇ ਨੇ, ਉਸ ਤੋਂ ਬਾਅਦ ਵੱਡੇ ਮੁੰਡੇ ਖੇਡ ਕੇ।
ਅੱਛਾ ਅੱਛਾ। ਤੇ ਜਿਵੇਂ ਨਾ ਇੱਕ ਮੈਂ ਤੁਹਾਡੀ ਵੀਡੀਓ ਦੇਖੀ ਸੀਗੀ ਤੇ ਆਪਣੇ ਛੋਟੇ ਬੱਚਿਆਂ ਨੂੰ ਤੁਸੀਂ ਕਬੱਡੀ ਲਈ ਤਿਆਰ ਕਰ ਰਹੇ ਸੀਗੇ, ਤਾਂ ਉਹ ਵੀ ਬੱਚੇ ਬਹੁਤ ਸੋਹਣਾ ਖੇਡਦੇ ਸੀ। ਤਾਂ ਉਹ ਬੱਚੇ ਹੈ ਮਤਲਬ ਕਿ ਅੱਗੇ ਟੂਰਨਾਮੈਂਟ ਤੁਸੀਂ ਖਿਡਾ ਕੇ ਲਿਆਏ ਉਹਨਾਂ ਨੂੰ, ਕਿਉਂਕਿ ਬਹੁਤ ਸੋਹਣੀਆਂ ਉਹਨਾਂ ਦੀਆਂ ਜਿਹੜੀਆਂ ਹੈਗੀਆਂ ਖੇਡਣ ਦੀਆਂ ਗਤੀਵਿਧੀਆਂ ਸੀਗੀਆਂ, ਬਹੁਤ ਸੋਹਣੀਆਂ ਸੀਗੀਆਂ।
ਹਾਂਜੀ ਬਾਈ, ਲਗਭਗ ਸਾਨੂੰ ਦੋ ਸਾਲ ਹੋ ਗਏ ਨੇ, ਇਹ ਸਾਡੇ ਨਾਲ ਦੋ ਸਾਲਾਂ ਦੇ ਜੁੜੇ, ਹੁਣ ਤਾਂ ਵਾਹਵਾ ਹੋ ਗਏ ਨੇ ਬਾਈ।
ਅੱਛਾ। ਹਾਂਜੀ ਹਾਂਜੀ।
ਪੁਰਾਣੀਆਂ ਫੋਟੋਆਂ ਦੇਖੋਗੇ ਜਮੀ ਬਿਲਕੁਲ ਛੋਟੇ ਛੋਟੇ ਸੀ ਇਹ।
ਹਾਂ, ਹਾਂਜੀ ਹਾਂਜੀ।
ਤੇ ਸਾਡਾ ਮਕਸਦ ਬਾਈ ਐਂ ਆ ਕਿ ਨਵੀਂ ਪਨੀਰੀ ਨੂੰ ਤਿਆਰ ਕਰੀਏ ਵੱਧ ਤੋਂ ਵੱਧ, ਜਾਂ ਕਿ ਹੁਣ ਤੁਹਾਨੂੰ ਪਤਾ ਹੀ ਹੈ ਵੀ ਅੱਜ ਕੱਲ੍ਹ ਕੀ ਹਾਲ ਆ ਹਨਾ, ਨਸ਼ਾ ਦਾ ਰੁਝਾਨ ਜ਼ਿਆਦੇ ਹੈ, ਦੇਖ ਕੇ ਇੱਕ ਦੂਜੇ ਨੂੰ ਮੰਨ ਕੇ ਚਲੋ ਵਿਗੜੀ ਜਾਂਦਾ ਬੱਚਾ।
ਅੱਛਾ ਅੱਛਾ। ਹਾਂ। ਹਾਂਜੀ ਹਾਂਜੀ।
ਪਰ ਸਾਡਾ ਮੇਨ ਮਕਸਦ ਬਾਈ ਇੱਕੋ ਆ ਵੀ ਨਸ਼ਾ ਤੋਂ ਹਰੇਕ ਪਿੰਡ ਦਾ ਕੋਈ ਵੀ ਬੱਚਾ ਇਹੀ ਗਲਤ ਗਾਈਡ 'ਚ ਨਾ ਪਵੇ।
ਅੱਛਾ ਅੱਛਾ। ਗਾਈਡ ਚ ਨਾ ਪਵੇ।
ਹਾਂ, ਤੇ ਨਵੀਂ ਪਨੀਰੀ ਨੂੰ ਤਾਂ ਹੀ ਪਹਿਲ ਪਹਿਲ ਦਿੱਤੀ ਜਾਂਦੀ ਹੈ ਬਾਈ, ਇਹਨਾਂ ਨੂੰ ਅਸੀਂ ਮੋਹ ਪਿਆਰ ਵੀ ਬਹੁਤ ਕਰਦੇ ਹਾਂ, ਠੀਕ ਹੈ।
ਤੇ ਇਹ ਤਾਂ ਬਾਈ, ਹਾਂ ਹਾਂ।
ਸਭ ਤੋਂ ਪਹਿਲਾਂ ਇਹਨਾਂ ਨੂੰ ਪਹਿਲ ਦਿੱਤੀ ਜਾਂਦੀ ਹੈ, ਵੱਡਿਆਂ ਨੂੰ ਬਸ ਬੇਸ਼ੱਕ ਝਿੜਕਦੇ, ਇਹਨਾਂ ਨੂੰ ਝਿੜਕਿਆ ਵੀ ਨਹੀਂ ਜਾਂਦਾ ਇੱਥੇ, ਕਿਉਂਕਿ ਇਹਨਾਂ ਨੂੰ ਮਕਸਦ ਹੀ ਸਾਡਾ ਇਹ ਹੈ ਵੀ ਸਾਡੀ ਗਰਾਊਂਡ ਨਾਲ ਜੁੜ ਕੇ ਰਹਿਣ।
ਅੱਛਾ ਅੱਛਾ। ਅੱਛਾ, ਇੱਕ ਨਾ ਬਹੁਤ ਮੰਨ ਲਾ ਸਕੂਲਾਂ ਦੇ ਵਿੱਚ ਵੀ ਗੱਲ ਹੁੰਦੀ ਆ ਵੀ ਤੁਸੀਂ ਇੱਕੋ ਹੀ ਹਰੇਕ ਫੈਮਿਲੀ ਦੇ ਵਿੱਚ ਇੱਕ ਇੱਕ ਹੀ ਬੱਚਾ ਹੈਗਾ, ਤਾਂ ਉਹ ਮਤਲਬ ਕਿ ਡੀਪੀ ਟੀਚਰ ਲਾ ਲਓ, ਸਪੋਰਟਸ ਟੀਚਰ ਲਾ ਲਓ, ਉਹਨਾਂ ਨੂੰ ਕਹਿੰਦੇ ਆ ਵੀ ਤੁਸੀਂ ਸਾਡੇ ਬੱਚੇ ਤੇ ਮਾਰਨਾ ਨਹੀਂ ਜਾਂ ਅਸੀਂ ਤੁਹਾਡੇ ਤੇ ਕੇਸ ਕਰਦੇ ਹਾਂ ਜਿੱਦਾਂ ਵੀ। ਤੇ ਤੁਸੀਂ ਕਿੰਨਾ ਕੁ ਝਟਕਦੇ ਹੋ ਬੱਚਿਆਂ ਨੂੰ ਤੇ ਕ- ਮਾਰ ਦਿੰਦੇ ਹੋ ਪਿਆਰ ਨਾਲ ਕਿ ਨਹੀਂ?
ਨਹੀਂ ਬਾਈ ਜੀ, ਮਤਲਬ ਰੂਲ ਮੁਤਾਬਕ ਤਾਂ ਕਹਿਣਾ ਪੈਂਦਾ ਬਾਈ ਜੀ ਹਨਾ, ਤੇ ਬਾਕੀ ਸਿਰ ਇਹਨਾਂ ਦੇ ਮਾਂ ਪਿਓ ਨਾ ਸਾਡੇ ਨਾਲ ਪੂਰਾ ਸਾਥ ਦਿੰਦੇ ਨੇ, ਬਸ ਇਹਨਾਂ ਇਹ ਸਾਡੇ ਹੀ ਨੇ ਬਾਈ ਜੀ, ਐਂ ਕਹਿ ਰੱਖਿਆ ਬਸ ਇਹਨਾਂ ਨੂੰ ਮਾਰੋ ਕੁੱਟੋ ਕੁਛ ਮਰਜ਼ੀ ਕਰੋ।
ਹਾਂ। ਹਾਂ। ਅੱਛਾ। ਅੱਛਾ ਅੱਛਾ, ਠੀਕ ਹੈ। ਅੱਛਾ ਅੱਛਾ।
ਬਾਕੀ ਬਾਈ ਤੁਹਾਨੂੰ ਪਤਾ ਹੈ ਵੀ ਬੱਚੇ ਨੂੰ ਸਹੀ ਲੈਣ ਤੇ ਘੂਰਨਾ ਹੀ ਪੈਂਦਾ, ਪਰ ਜ਼ਿਆਦਾ ਘੂਰਾਂਗੇ ਤਾਂ ਬੱਚਾ ਭਟਕ ਜਾਂਦਾ।
ਹਾਂਜੀ, ਘੂਰਨਾ ਵੀ ਜ਼ਰੂਰੀ ਹੈ। ਹਾਂ ਇਹ- ਹਾਂ, ਕੋਈ ਘੂਰ ਬਿਨਾਂ ਬੱਚਾ ਵੀ ਨਹੀਂ ਸਿੱਖਦਾ ਕੁਛ, ਜਾਂ ਕੋਈ ਡਰ ਨਹੀਂ ਪੈਦਾ ਹੁੰਦਾ।
ਹਾਂ ਹਾਂ, ਬਾਕੀ ਸਰ ਇਹਨਾਂ ਦੇ ਮਾਂ ਪਿਓ ਨੇ ਸਾਨੂੰ ਛੋਟ ਦਿੱਤੀ ਹੋਈ ਹੈ।
ਹਾਂ ਹਾਂ।
ਤੋਂ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਗੰਗਾ ਕੌਰ ਹੈ ਮੇਰਾ ਨਾਮ ਜੀ, ਤੇ ਸਾਡੀ ਅਕੈਡਮੀ 'ਚ ਜਸਪਾਲ ਬਾਈ, ਗਗਨ ਬਾਈ ਤੇ ਨਿੰਮਾ ਬਾਈ ਸਾਨੂੰ ਪ੍ਰੈਕਟਿਸ ਲਵਾਉਂਦੇ ਨੇ, ਠੀਕ ਹੈ। ਬਹੁਤ ਵਧੀਆ ਪ੍ਰੈਕਟਿਸ ਲਵਾਉਂਦੇ ਨੇ। ਸਭ ਤੋਂ ਪਹਿਲਾਂ ਅਸੀਂ ਪੰਜ ਵਜੇ ਗਰਾਊਂਡ ਤੇ ਸਾਡਾ ਟਾਈਮ ਹੈਗਾ, ਅਸੀਂ ਇੱਥੇ ਆ ਜਾਂਦੇ ਹਾਂ। ਉਸ ਤੋਂ ਪਹਿਲਾਂ ਸਭ ਤੋਂ ਪਹਿਲਾਂ ਅਸੀਂ ਵਾਰਮ ਅਪ ਕਰਦੇ ਹਾਂ। ਵਾਰਮ ਅਪ ਕਰਕੇ ਸਾਡਾ ਇੱਕ ਚੱਕਰ ਦਾ ਜਾਪ ਹੁੰਦਾ, ਸਤਿਨਾਮ ਵਾਹਿਗੁਰੂ ਕਰਦੇ ਹਾਂ। ਉਸ ਤੋਂ ਬਾਅਦ ਪੰਦਰਾਂ ਮਿੰਟ ਦੀ ਰਨਿੰਗ ਲੱਗਦੀ ਆ। ਰਨਿੰਗ ਲਗਾ ਕੇ ਅਸੀਂ ਐਕਸਰਸਾਈਜ਼ਾਂ ਕਰਦੇ ਹਾਂ ਗਰਾਊਂਡ ਵਾਲੀਆਂ। ਉਸ ਤੋਂ ਬਾਅਦ ਅਸੀਂ ਕਬੱਡੀ ਖੇਡਦੇ ਹਾਂ ਜਾਂ ਫਿਰ ਕਬੱਡੀ ਦੇ ਰਿਲੇਟਡ ਜਿਹੜੀਆਂ ਐਕਸਰਸਾਈਜ਼ਾਂ ਹੁੰਦੀਆਂ ਉਹ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਸ਼ਨਪ੍ਰੀਤ ਕੌਰ ਹੈ। ਮੇਰੀ ਅ- ਮੇਰੇ ਵੱਲੋਂ ਤਾਂ ਮੇਰੀ ਪੂਰੀ ਅਕੈਡਮੀ ਵੱਲੋਂ ਸਭ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮ, ਸਭ ਤੋਂ ਪਹਿਲਾਂ ਤੁਹਾਨੂੰ ਮ, ਗੰਗਾ ਨੇ ਵੀ ਸਾਰਾ ਕੁਝ ਦੱਸ ਹੀ ਦਿੱਤਾ ਜੀ ਵੀ ਕੀ ਕੁਝ ਕਰਦੇ ਅਸੀਂ ਵੀ ਗਰਾਊਂਡ 'ਚ ਆ ਕੇ। ਉਸ ਤੋਂ ਬਾਅਦ ਮ, ਵੀ ਸਾਡੀ ਸੇਫਟੀ ਦੀ ਗੱਲ ਕਰਦੇ ਆ ਵੀ ਜ- ਵੀ ਮੁੰਡਿਆਂ ਦਾ ਤਾਂ ਜੀ ਚੱਲ ਜਾਂਦਾ, ਵੀ ਜਿਹੜੀਆਂ ਕੁੜੀਆਂ ਹੁੰਦੀਆਂ ਉਹਨਾਂ ਲਈ ਸੇਫਟੀ ਜ਼ਿਆਦਾ ਜ਼ਰੂਰੀ ਹੁੰਦੀ ਹੈਗੀ। ਬਾਈ ਬਾਈ ਜੀ ਵਰਗੇ ਪਹਿਲਾਂ ਸਾਡੇ ਵੀ ਉਹ ਵਾਰਮ ਅਪ ਵਗੈਰਾ ਸਾਰਾ ਕੁਝ ਕਰਵਾ ਕੇ, ਉਸ ਤੋਂ ਬਾਅਦ ਸਾਨੂੰ ਸ਼ਾਮ ਨੂੰ ਕ- ਕਬੱਡੀ ਖਿਡਾ ਕੇ ਜੀ, ਉਸ ਤੋਂ ਬਾਅਦ ਸਾਡ- ਸਾਨੂੰ ਆਪ ਜਾ ਕੇ ਨਾਲ ਸਾਨੂੰ ਛੱਡ ਕੇ ਆਉਂਦੇ ਆ ਜੀ ਗੇ- ਮ- ਮੋੜ ਤੱਕ ਜੀ।
ਮੇਰਾ ਨਾਮ ਤੋਤਾ ਸਿੰਘ ਆ, ਕਬੱਡੀ ਦਾ ਮਸ਼ਹੂਰ।
ਹਾਂ।
ਹਾਂ, ਤੇ ਤੈਨੂੰ ਕਿੰਨਾ ਚਿਰ ਹੋ ਗਿਆ ਪੁੱਤ ਇੱਥੇ ਆਉਂਦੇ ਨੂੰ?
ਸਾਲ ਹੋ ਗਿਆ।
ਸਾਲ ਹੋ ਗਿਆ। ਤੇ ਕਬੱਡੀ ਖੇਡਦੇ ਨੂੰ ਕਿੰਨਾ ਟਾਈਮ ਹੋ ਗਿਆ?
ਸਾਲ ਹੋ ਗਿਆ।
ਤੇ ਰੇਡ ਪਾਉਣਾ ਕਿ ਜੱਫ ਕਰਦਾ?
ਜਾਫ।
ਅੱਛਾ, ਤੇ ਤੈਨੂੰ ਕੋਚ ਸਾਹਿਬ ਕਿਵੇਂ ਕਰਾਉਂਦੇ ਆ ਪ੍ਰੈਕਟਿਸ?
ਵਧੀਆ ਕਰਾਉਂਦੇ ਆ।
ਕੁੱਟਦੇ ਆ ਕਿ ਨਹੀਂ ਕੁੱਟਦੇ?
ਨਹੀਂ ਕਰਦੇ।
ਕੁੱਟਦੇ ਨਹੀਂਗੇ?
ਨਹੀਂ।
ਤੇ ਖਾਣ ਨੂੰ ਕੀ ਦਿੰਦੇ ਤੈਨੂੰ?
ਛੋਲੇ।
ਛੋਲੇ। ਤੁਸੀਂ ਸਾਨੂੰ ਬਹੁਤ ਸੋਹਣੀ ਜਾਣਕਾਰੀ ਦਿੱਤੀ ਹੈ ਤੇ ਬਹੁਤ ਸੋਹਣਾ ਤੁਹਾਡਾ ਜਿਹੜਾ ਕੰਮ ਹੈ, ਸ਼ਲਾਘਾਯੋਗ ਆ, ਹਨਾ। ਅਸੀਂ ਇਹ ਕਹਿੰਦੇ ਇਦਾਂ ਦਾ ਕੰਮ ਹਰੇਕ ਪਿੰਡ ਦੇ ਵਿੱਚ ਚੱਲੇ, ਹਰੇਕ ਵੀਰ ਭਾਈ ਕੋਈ ਫੌਜੀ ਰਿਟਾਇਰ ਹੋ ਕੇ ਆਇਆ ਜਾਂ ਕੋਈ ਸਪੋਰਟਸ ਪਰਸਨ ਰਿਹਾ, ਹਨਾ, ਇਦਾਂ ਦੇ ਕੈਂਪ ਲਾਵੇ, ਬੱਚਿਆਂ ਨੂੰ ਗਰਾਊਂਡ ਨਾਲ ਜੋੜੇ ਤੇ ਤੇ ਤੁਹਾਡੇ ਪਿੰਡ ਦੇ ਜਾਂ ਐਨ ਆਰ ਆਈ ਜਾਂ ਕੋਈ ਵੀ ਜਿਹੜੇ ਸਹਿਯੋਗੀ ਵੀਰ ਭਾਈ ਹੈ, ਤਾਂ ਤੁਸੀਂ ਉਹਨਾਂ ਦਾ ਸਾਡੇ ਬਾਰੇ ਕੋਈ ਚਾਨਣਾ ਪਾਓਗੇ ਤਾਂ? ਜਾਂ ਇੱਕ ਤੁਸੀਂ ਗੱਲ ਜ਼ਰੂਰ ਕਰ ਰਹੇ ਸੀ ਕਿ ਅਸੀਂ ਬੱਚਿਆਂ ਦਾ ਕੋਈ ਬੀਮਾ ਕਰਾ ਰਹੇ ਹਾਂ, ਤਾਂ ਸਾਨੂੰ ਉਹ ਸਾਰੀ ਜਾਣਕਾਰੀ ਪ੍ਰਾਪਤ ਕਰੋ ਪਲੀਜ਼।
ਬਾਈ ਜੀ, ਮੇਰਾ ਪੂਰਾ ਨਗਰ ਵਧਾਈ ਦੇ ਪਾਤਰ ਹੈ, ਸਾਡਾ ਇੰਨਾ ਕੁ ਸਹਿਯੋਗ ਦਿੰਦਾ ਹੈਗਾ ਕਿ ਅਸੀਂ ਇੱਕ ਆਵਾਜ਼ ਦਿੰਦੇ ਹਾਂ ਤਾਂ ਇੱਥੇ ਆ ਖੜਦੇ ਆ, ਠੀਕ ਆ।
ਅੱਛਾ ਜੀ।
ਕੋਈ ਪੈਸੇ ਪੱਖੋਂ ਜਾਂ ਕੋਈ ਹੋਰ ਵੀ ਸਾਨੂੰ ਚੀਜ਼ ਦੀ ਲੋੜ ਹੈਗੀ ਤਾਂ ਪੂਰਾ ਨਗਰ ਸਹਿਯੋਗ ਦਿੰਦਾ ਵੀ ਪੂਰੀ ਗ੍ਰਾਮ ਪੰਚਾਇਤ, ਸਰਪੰਚ ਸਾਹਿਬ ਜਦੋਂ ਮਰਜ਼ੀ ਫੋਨ ਕਰੀਏ ਵਿਚਾਰੇ ਪਹੁੰਚਦੇ ਨੇ ਇੱਥੇ, ਠੀਕ ਹੈ।
ਠੀਕ ਹੈ ਜੀ।
ਸਰਪੰਚ ਦੇ ਆਪ ਤਿੰਨ ਚਾਰ ਬੱਚੇ ਖੇਡਦੇ ਨੇ।
ਅੱਛਾ, ਬਹੁਤ ਵਧੀਆ ਗੱਲ ਹੈ ਜੀ।
ਹਾਂਜੀ, ਇੱਕ ਬਈ ਐਨ ਆਰ ਆਈ ਭਰਾਵਾਂ ਦੀ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਬਾਈ ਜੀ ਸਾਡੇ ਇਕਬਾਲ ਕੈਨੇਡਾ ਜੀ ਹੈ, ਜਗਦੇਵ ਕੈਨੇਡਾ, ਸਾਡਾ ਭਰਾ ਅਮਨਾ ਸਾਈਪ੍ਰੈਸ ਬਈ, ਉਹਨੂੰ ਬਹੁਤ ਚਿਰ ਹੋ ਗਿਆ ਅਮਨੇ ਸਾਈਪ੍ਰੈਸ ਨੂੰ ਸਾਡੇ ਨਾਲ ਜੁੜੇ ਨੂੰ।
ਠੀਕ ਹੈ ਬਾਈ। ਠੀਕ ਹੈ। ਠੀਕ ਹੈ। ਠੀਕ ਹੈ ਵੀ, ਬਹੁਤ ਵਧੀਆ ਗੱਲ।
ਉਹਦੀ ਮਾਤਾ ਦਾ ਮਾਤਾ ਦੇ ਪਿੱਛੇ ਬਰਥਡੇ ਸੀਗਾ ਤੇ ਉਹ ਆਪਦਾ ਹਰੇਕ ਬਰਥਡੇ ਸੈਲੀ ਵੱਡੇ ਦਾ ਹੋਵੇ ਛੋਟੇ ਦਾ ਸੈਲੀਬ੍ਰੇਟ ਕਰਦੇ ਬਈ ਇੱਥੇ।
ਹਾਂਜੀ। ਹਾਂਜੀ ਹਾਂਜੀ।
ਇੱਕ ਭੈਣ ਸਾਡੀ ਮਣੀ ਸਾਈਪ੍ਰੈਸ ਆ, ਇੱਕ ਮੁੰਡਾ ਗੱਗੀ ਕੈਨੇਡਾ ਬਈ, ਤੇ ਇੱਕ ਮੁੰਡਾ ਰੁੱਗੂ ਬੰਗੀ ਤੋਂ ਗੁਰਸ਼ਰਨ ਕੈਨੇਡਾ।
ਅੱਛਾ। ਹਾਂਜੀ ਹਾਂਜੀ।
ਇਹ ਸਾਰੇ ਭਰਾ ਜਿੰਨੇ ਵੀ ਐਨ ਆਰ ਆਈ ਸਾਡਾ ਵੱਧ ਤੋਂ ਵੱਧ ਸਹਿਯੋਗ ਕਰਦੇ ਆ।
ਅੱਛਾ ਅੱਛਾ।
ਤੇ ਟੂ- ਪਿਛਲੇ ਟੂਰਨਾਮੈਂਟ ਹੋਇਆ ਸੀ ਤੇ ਇਹਨਾਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ ਸੀਗਾ।
ਤੇ ਹਾਂ, ਸਹਿਯੋਗ ਦਿੱਤਾ। ਅੱਛਾ, ਤੇ ਇਹ ਕਿਹੜੀ ਇਹ ਕਿਹੜੀ ਗੱਲ ਬੀਮੇ ਵਾਲੀ ਸੀ ਵੀ ਉਹ ਵਿੱਚ ਹੀ ਰਹਿ ਗਈ?
ਹਾਂ, ਸਾਡੇ ਮੋਢੇ ਤੇ ਮੋਢੇ ਲਾ ਕੇ ਖੜੇ ਆ ਕਹਿੰਦਾ। ਹਾਂ ਬਾਈ, ਬਾਈ ਇਹ ਖੇਡ ਆ ਜਿਹੜੀ ਕਬੱਡੀ, ਇਹ ਸੱਟਾਂ ਪੱਟਾਂ ਦੀ ਖੇਡ ਆ।
ਖੇਡ ਹੈਗੀ ਆ ਵੀ।
ਹਾਂ, ਜਿਹੜੇ ਮੰਨ ਕੇ ਚਲੋ ਵੀ ਗਰੀਬ ਫੈਮਿਲੀ ਤੋਂ ਬਿਲੋਂਗ ਕਰਦੇ ਨੇ, ਮੰਨ ਕੇ ਚਲੋ ਸਪੋਜ਼ ਕਰੋ ਕੋਈ ਮੇਜਰ ਸੱਟ ਆਉਂਦੀ ਹੈ ਬੱਚੇ ਦੇ, ਤੇ ਠੀਕ ਆ, ਅਸੀਂ ਇੱਕ ਸੋਚ ਲੈ ਕੇ ਚੱਲੇ ਹਾਂ।
ਹਾਂਜੀ ਹਾਂਜੀ ਹਾਂਜੀ। ਹਾਂਜੀ
ਬਾਈ ਜਸਪਾਲ ਨਾਲ ਗੱਲ ਕੀਤੀ, ਸਰਪੰਚ ਸਾਹਿਬ ਨਾਲ ਗੱਲ ਕੀਤੀ ਕਿ ਇਹਨਾਂ ਦਾ ਅਸੀਂ ਬੀਮਾ ਕਰਵਾ ਰਹੇ ਹਾਂ, ਕੋਈ ਮੇਜਰ ਸੱਟ ਆਉਂਦੀ ਹੈ ਤਾਂ ਫ੍ਰੀ ਆਫ ਕੋਸਟ ਇਹਨਾਂ ਦਾ ਕੋਈ ਇਲਾਜ ਹੋ ਜੇ।
ਹਾਂਜੀ ਹਾਂਜੀ। ਕੋਈ ਰੋਕੋ ਇਲਾਜ।
ਇਹ ਸੋਚ ਲੈ ਕੇ ਚੱਲੇ ਹਾਂ ਕਿਉਂਕਿ ਗਰੀਬ ਘਰ ਦਾ ਬੱਚਾ ਕਦੇ ਵੀ ਕੋਈ ਮੁਸੀਬਤ ਆਉਂਦੀ ਹੈ ਤਾਂ ਨਜਿੱਠਣ ਨੂੰ ਅਸੀਂ ਵੀ ਖੜ੍ਹੇ ਹਾਂ, ਉਹਦਾ ਪਰਿਵਾਰ ਵੀ ਖੜ੍ਹਾ ਤੇ ਬੱਚਾ ਵੀ ਨਜਿੱਠ ਲਿਆ।
ਅੱਛਾ। ਤੇ ਬੀਮੇ ਵਾਲੀ ਗੱਲ ਤਾਂ ਮੈਨੂੰ ਲੱਗਦਾ ਕਿਸੇ ਅੱਜ ਕੱਲ੍ਹ ਕਿਸੇ ਨੇ ਸੁਣੀ ਨਹੀਂ ਹੋਣੀ। ਤਾਂ ਜੇ ਕੋਈ ਬਾਈ ਹੋਰ ਵੀ ਸਾਡਾ ਗਰਾਊਂਡ ਦਾ ਇਹ ਵੀਡੀਓ ਦੇਖ ਰਿਹਾ, ਤੁਸੀਂ ਵੀ ਇਦਾਂ ਦੀ ਜ਼ਰੂਰ ਕੋਈ ਨਾ ਕੋਈ ਛੋਟੇ ਬੱਚਿਆਂ ਦੀ ਜਾਂ ਹੈਲਪ ਕਰਦੇ ਰਹੋ। ਤਾਂ ਬਈ ਸਾਡਾ ਵੀ ਜਿਹੜਾ ਮ- ਇਹੀ ਹੈਗਾ, ਅਸੀਂ ਚ- ਚੱਲੇ ਜਿਹੜਾ ਚੈਨਲ ਬਣਾ ਕੇ ਵੀ ਜਿੰਨੇ ਵੀ ਪਿੰਡ ਫ੍ਰੀ ਦੇ ਵਿੱਚ ਕੋਈ ਟ੍ਰੇਨਿੰਗ ਕਰਾਉਂਦਾ ਤਾਂ ਅਸੀਂ ਉਹਨਾਂ ਨੂੰ ਆਪਦੇ ਚੈਨਲ ਰਾਹੀਂ, ਮਾਧਿਅਮ ਰਾਹੀਂ ਦਿਖਾਈਏ, ਤਾਂ ਬੱਚਿਆਂ ਨੂੰ ਗਰਾਊਂਡ ਨਾਲ ਜੋੜੀਏ, ਤਾਂ ਜੋ ਨਸ਼ੇ ਰਹਿਤ ਹੋਣ ਤੇ ਗਰਾਊਂਡ ਨਾਲ ਆਪਦੇ ਜੁੜਨ, ਗੇਮਾਂ ਕਰਨ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬਾਈ ਤੁਹਾਡਾ ਸਾਡੇ ਨਾਲ ਇੱਥੇ ਆਉਣ ਤੇ। ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।